ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਵੱਡੀਆਂ ਖਬਰਾਂ ਲੈ ਕੇ। ਮਾਰਾਂਗੇ ਨਜ਼ਰ ਸੂਬੇ ਅਤੇ ਦੇਸ਼ ਵਿਦੇਸ਼ ਤੋਂ ਆ ਰਹੀਆਂ ਮੁੱਖ ਸੁਰਖੀਆਂ ਤੇ।
Punjab ਦੇ ਸਰਕਾਰੀ ਸਕੂਲਾਂ ਲਈ ਚੰਗੀ ਖਬਰ, ਸਰਕਾਰੀ ਸਕੂਲ 'ਚ ਚੌਕੀਦਾਰ ਰੱਖਣ ਲਈ ਡੀਜੀਐਸਸੀ ਵੱਲੋਂ ਗ੍ਰਾਂਟ ਕੀਤੀ ਜਾਰੀ। ਕੁੱਤੇ ਦੇ ਵੱਢਣ ਤੇ Punjab, ਚੰਡੀਗੜ੍ਹ ਤੇ ਹਰਿਆਣਾ ਨੂੰ ਦੇਣਾ ਪਵੇਗਾ ਮੁਆਵਜ਼ਾ, ਹਾਈ ਕੋਰਟ ਦਾ ਆਦੇਸ਼, ਪ੍ਰਤੀ ਦੰਦ ਦਸ ਹਜ਼ਾਰ ਰੁਪਏ ਮਿਲਣਗੇ। ਹਾਈਕੋਰਟ ਵੱਲੋਂ ਰਾਮ ਰਹੀਮ ਨੂੰ ਮਿਲੀ ਰਾਹਤ, ਜਲੰਧਰ 'ਚ ਦਰਜ ਹੋਈ ਐਫ ਆਈ ਆਰ ਨੂੰ ਰੱਦ ਕਰਨ ਦੇ ਦਿੱਤੇ ਹੁਕਮ। ਜਲੰਧਰ 'ਚ ਵੱਡੀ ਵਾਰਦਾਤ, ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ, ਕਿੰਨਰ ਸਾਥੀਆਂ ਨੇ ਬਚਾਉਣ ਦੀ ਕੀਤੀ ਕੋਸ਼ਿਸ਼ ਪਰ ਰਹੇ ਨਾਕਾਮ। ਨਹੀਂ ਰੁਕ ਰਿਹਾ Punjab 'ਚ ਨਸ਼ੇ ਦਾ ਕਹਿਰ, ਖੰਨਾ 'ਚ ਨਸ਼ੇ ਦੇ ਆਦੀ ਨੌਜਵਾਨ ਨੇ ਫਾਹਾ ਲੈ ਕੇ ਕੀਤੀ ਖੁਦਕੁਸ਼ੀ, ਦੀਵਾਲੀ ਦੇ ਸ਼ਾਮ ਬੁਝਿਆ ਘਰ ਦਾ ਚਿਰਾਗ। ਦੀਵਾਲੀ ਦੀ ਰਾਤ ਜੂਆ ਖੇਡ ਰਹੇ ਦੋ ਧੜਿਆਂ ਵਿਚਾਲੇ ਚੱਲੀਆਂ ਗੋਲੀਆਂ, ਪੰਡੋਰੀ ਵੜੈਚ ਦੇ ਨੌਜਵਾਨ ਦੀ ਹੋਈ ਮੌਤ, ਦੋ ਹੋਰ ਵਿਅਕਤੀ ਹੋਏ ਜ਼ਖਮੀ। ਬਠਿੰਡਾ ਦੇ ਡੇਰੇ 'ਚ ਧਾਰਮਿਕ ਗ੍ਰੰਥ ਦੀ ਹੋਈ ਬੇਅਦਬੀ, ਪੁਲਿਸ ਨੇ ਡੇਰਾ ਮੁਖੀ ਸਣੇ ਦੋ ਆਰੋਪੀਆਂ ਨੂੰ ਕੀਤਾ ਕਾਬੂ। ਜ਼ੀਰਾ 'ਚ ਵੱਡੀ ਘਟਨਾ, ਪੁਲਿਸ ਤੋਂ ਭੱਜ ਰਹੇ ਨਸ਼ਾ ਤਸਕਰਾਂ ਨੇ ਬਾਈਕ ਸਵਾਰਾਂ ਨੂੰ ਮਾਰੀ ਟੱਕਰ, ਬੱਚੀ ਸਣੇ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਹੋਈ ਮੌਤ। ਚੰਡੀਗੜ੍ਹ ਵਾਸੀਆਂ ਨੂੰ ਸੀਟੀਯੂ ਨੇ ਦਿੱਤਾ ਦੀਵਾਲੀ ਦਾ ਤੋਹਫਾ, ਏਅਰਪੋਰਟ ਲਈ ਸਸਤੀ ਏਸੀ ਬੱਸ ਸੇਵਾ ਦੀ ਕੀਤੀ ਸ਼ੁਰੂਆਤ। ਲੁਧਿਆਣਾ 'ਚ ਸ਼ਹੀਦ ਸੁਖਦੇਵ ਥਾਪੜ ਦੇ ਪਰਿਵਾਰਕ ਮੈਂਬਰਾਂ ਦੀ ਗਰਦਨ ਤੇ ਦਾਤ ਰੱਖ ਕੇ ਲੁੱਟੇ ਚਾਰ ਲੱਖ ਰੁਪਏ, ਛੇ ਬਦਮਾਸ਼ਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ। ਜਵਾਹਰ ਲਾਲ ਨਹਿਰੂ ਦੀ ਜਨਮ ਵਰ੍ਹੇਗੰਢ ਤੇ ਪੀਐਮ ਮੋਦੀ, ਰਾਹੁਲ ਗਾਂਧੀ ਸਮੇਤ ਕਈ ਨੇਤਾਵਾਂ ਨੇ ਦਿੱਤੀ ਸ਼ਰਧਾਂਜਲੀ। ਮੁਜ਼ੱਫਰਨਗਰ 'ਚ ਹਾਦਸਾ, ਖੜੇ ਟਰੱਕ ਨਾਲ ਟਕਰਾਈ ਤੇਜ਼ ਰਫ਼ਤਾਰ ਕਾਰ, ਛੇ ਦੋਸਤਾਂ ਦੀ ਮੌਕੇ ਤੇ ਹੋਈ ਮੌਤ। ਬਿਰਸਾ ਮੁੰਡਾ ਦੇ ਜਨਮ ਸਥਾਨ ਤੋਂ ਵਿਕਾਸ ਭਾਰਤ ਸੰਕਲਪ ਯਾਤਰਾ ਦੀ ਸ਼ੁਰੂਆਤ ਕਰਨਗੇ ਪੀਐਮ ਮੋਦੀ, ਘਰ ਘਰ ਜਾ ਕੇ ਯੋਜਨਾਵਾਂ ਦੀ ਦੇਣਗੇ ਜਾਣਕਾਰੀ। ਨਰਮੀ ਨਹੀਂ ਦਿਖਾਏਗਾ ਭਾਰਤ, ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਕੌਂਸਲ ਦੀ ਬੈਠਕ 'ਚ ਕੈਨੇਡਾ ਨੂੰ ਸੁਣਾਈਆਂ ਖਰੀਆਂ ਖਰੀਆਂ। ਦੀਨਾਨਗਰ ਵਿੱਚ ਵੱਡਾ ਹਾਦਸਾ, ਕਾਰ ਤੇ ਰੋਡਵੇਜ਼ ਬੱਸ ਦੀ ਹੋਈ ਆਮੋ ਸਾਹਮਣੇ ਟੱਕਰ, ਕਾਰ ਸਵਾਰ ਮਹਿਲਾ ਦੀ ਮੌਕੇ ਤੇ ਹੋਈ ਮੌਤ। ਵਰਿੰਦਰ ਸਹਿਵਾਗ ਨੂੰ ਆਈਸੀਸੀ ਨੇ ਦਿੱਤਾ ਵੱਡਾ ਸਨਮਾਨ, ਆਈਸੀਸੀ ਹਾਲ ਆਫ ਫੇਮ 'ਚ ਕੀਤਾ ਸ਼ਾਮਲ। ਭਾਰਤੀ ਸਰਹੱਦ 'ਚ ਦਾਖਲ ਹੋਏ ਮਿਆਂਮਾਰ ਦੇ ਦੋ ਹਜ਼ਾਰ ਨਾਗਰਿਕ, ਫੌਜ ਤੇ ਮਲੇਸ਼ੀਆ ਪੀਡੀਐਫ ਗਰੁੱਪ 'ਚ ਛਿੜੀ ਜੰਗ। ਪੂਰਬੀ ਕਾਂਗੋ 'ਚ ਇਸਲਾਮਿਕ ਅੱਤਵਾਦੀ ਹਮਲਾ, ਤੇਈ ਲੋਕਾਂ ਦੀ ਮੌਤ, ਕਈ ਲਾਪਤਾ, ਸਹਿਯੋਗੀ ਲੋਕਤੰਤਰੀ ਬਲਾਂ ਨੇ ਲਈ ਜ਼ਿੰਮੇਵਾਰੀ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੂੰ ਮਿਲਿਆ ਪਹਿਲਾ ਅਵਿਸ਼ਵਾਸ ਪੱਤਰ, ਟੋਰੀ ਐਮਪੀ ਨੇ ਕਿਹਾ ਬਹੁਤ ਹੋ ਗਿਆ, ਹੁਣ ਜਾਣ ਦਾ ਆ ਗਿਆ ਸਮਾਂ। ਅਮਰੀਕਾ ਦੇ ਟੈਕਸਸ 'ਚ ਫੇਰ ਹੋਈ ਫਾਇਰਿੰਗ, ਇੱਕ ਬੱਚੇ ਦੀ ਹੋਈ ਮੌਤ, ਚਾਰ ਲੋਕ ਹੋਏ ਜ਼ਖਮੀ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਵੱਡੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ S M Z News.